ਮੈਡੀਕਲ ਦੀ ਪੜ੍ਹਾਈ ਕਰਨ ਵਾਲੇ ਸਟੂਡੈਂਟਸ ਦੇ ਲਈ ਅਹਿਮ ਖਬਰ ਹੈ। PG ਮੈਡੀਕਲ ਦੇ ਵਿੱਚ ਡੋਮੀਸਾਈਲ ਰਿਜ਼ਰਵੇਸ਼ਨ ਗੈਰ ਸੰਵਿਧਾਨਿਕ ਹੈ। ਸੁਪਰੀਮ ਕੋਰਟ ਨੇ PG ਦੇ ਵਿੱਚ ਡੋਮੀਸਾਈਲ quota ਖਤਮ ਕਰ ਦਿੱਤਾ ਹੈ। ਡੋਮੀਸਾਈਲ quota ਆਰਟੀਕਲ ਚੌਦਾਂ ਦੀ ਉਲੰਘਣਾ ਹੈ। ਸੁਪਰੀਮ ਕੋਰਟ ਦੇ ਵੱਲੋਂ ਆਰਟੀਕਲ ਚੌਦਾਂ ਦਾ ਹਵਾਲਾ ਦਿੱਤਾ ਗਿਆ ਹੈ। ਰਾਜ ਕੋਟੇ ਦੀਆਂ ਸੀਟਾਂ ਨੀਟ ਮੈਰਿਟ ਤੇ ਭਰੀਆਂ ਜਾਣ, ਸੁਪਰੀਮ ਕੋਰਟ ਦੇ ਵੱਲੋਂ ਇਹ ਵੀ ਆਦੇਸ਼ ਦਿੱਤੇ ਗਏ ਨੇ। ਤਾਂ ਸੁਪਰੀਮ ਕੋਰਟ ਦੇ ਵੱਲੋਂ ਜੋ ਕਿ ਇਹ ਅਹਿਮ ਟਿੱਪਣੀ ਕੀਤੀ ਗਈ, ਇਸ ਗੱਲ ਦਾ ਜ਼ਿਕਰ ਕੀਤਾ ਗਿਆ। PG ਮੈਡੀਕਲ ਦੇ ਵਿੱਚ ਡੋਮੀਸਾਈਲ ਰਿਜ਼ਰਵੇਸ਼ਨ ਗੈਰ ਸੰਵਿਧਾਨਿਕ ਕਰਾਰ ਦਿੱਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ। ਸੁਪਰੀਮ ਕੋਰਟ ਨੇ PG ਦੇ ਵਿੱਚ ਡੋਮੀਸਾਈਲ quota ਖਤਮ ਕਰ ਦਿੱਤਾ ਹੈ। ਤਾਂ ਮੈਡੀਕਲ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਅਹਿਮ ਵੱਡੀ ਖਬਰ ਹੈ। ਮੈਡੀਕਲ ਦੇ ਵਿੱਚ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਨੇ, ਉਸ ਦੇ ਵਿੱਚ ਜਿਹੜਾ ਕਿ ਪਹਿਲਾਂ ਡੋਮੀਸਾਈਲ quota ਮਿਲਦਾ ਸੀ, ਉਸ ਡੋਮੀਸਾਈਲ ਕੋਟੇ ਨੂੰ ਖਤਮ ਕਰ ਦਿੱਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਮੈਡੀਕਲ ਦੇ ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਆ ਕੀ ਕੋ ਜਾਣਕਾਰੀ?
ਦੇਖੋ, ਇਹ ਮਾਮਲਾ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਸੀ, ਫਿਰ ਇਸ ਮਾਮਲੇ ਨੂੰ ਚੁਣੌਤੀ ਦਿੱਤੀ ਗਈ ਸੀ ਸੁਪਰੀਮ ਕੋਰਟ ਵਿੱਚ। medical college ਨੂੰ ਲੈ ਕੇ ਇਹ ਮਾਮਲਾ ਸੀਗਾ ਕਿ ਜਿਹੜੇ ਪੋਸਟ ਗ੍ਰੈਜੂਏਟ medical ਸਟੂਡੈਂਟ ਨੇ ਉਹਨਾਂ ਨੂੰ ਰੈਜ਼ੀਡੈਂਸ ਬੇਸਡ ਜਿਹੜਾ ਡੋਮੀਸਾਈਲ ਹੁੰਦਾ, ਜਿੱਦਾਂ ਤੁਹਾਨੂੰ ਪਤਾ ਕਿ ਕੋਈ ਕਈ ਵਾਰ ਨੌਕਰੀ ਲਈ ਡੋਮੀਸਾਈਲ ਹੋਣਾ ਚਾਹੀਦਾ ਵੀ ਤੁਸੀਂ ਪੰਜਾਬ ਦੇ ਹੋ, ਹਰਿਆਣਾ ਦੇ ਹੋ, ਦਿੱਲੀ ਦੇ ਹੋ, ਹਿਮਾਚਲ ਦੇ ਹੋ। ਇੱਦਾਂ ਹੀ ਮੈਡੀਕਲ ਸੰਸਥਾਨਾਂ ਦੇ ਵਿੱਚ ਵੀ ਦਾਖਲੇ ਲਈ ਡੋਮੀਸਾਈਲ ਹੁੰਦਾ ਹੈ ਕਿ ਪੰਜਾਬ ਤੋਂ ਹੋ, ਹਰਿਆਣੇ ਤੋਂ ਹੋ। ਤਾਂ ਸੁਪਰੀਮ ਕੋਰਟ ਨੇ ਹੁਣ ਸਾਫ਼ ਕਰਤਾ ਹੈ ਕਿ ਇੱਕ ਡੋਮੀਸਾਈਲ ਹੈ ਕਿ ਅਸੀਂ ਇਸ ਭਾਰਤ ਦੇਸ਼ ਦੇ ਨਾਗਰਿਕ ਹਾਂ, ਔਰ ਇਹ ਜਿਹੜਾ ਡੋਮੀਸਾਈਲ ਵਾਲਾ ਇਸ਼ੂ ਸੀਗਾ ਕਿ ਇਹਨੂੰ ਕਿਹਾ ਗਿਆ ਕਿ ਆਰਟੀਕਲ ਚੌਦਾਂ ਦਾ ਉਲੰਘਣ ਹੈ ਕਿ ਅਸੀਂ ਕਿਵੇਂ ਇਹ ਚੀਜ਼ ਵੰਡ ਸਕਦੇ ਹਾਂ ਵੀ ਇੱਕ ਪੰਜਾਬ ਦਾ ਹੈ ਉੱਥੇ ਐਡਮਿਸ਼ਨ ਨਹੀਂ ਲੈ ਸਕਦਾ ਜਾਂ ਹਰਿਆਣਾ ਦਾ ਹੈ ਉੱਥੇ ਨਹੀਂ ਲੈ ਸਕਦਾ। ਔਰ ਸਾਫ਼ ਕਰਤਾ ਸੁਪਰੀਮ ਕੋਰਟ ਨੇ ਆਪਣੇ ਇਸ ਫੈਸਲੇ ਵਿੱਚ ਕਿ ਇਹ ਜਿਹੜੀ ਪਾਬੰਦੀਆਂ ਹੈ ਇਹ ਕਿਤੇ ਨਾ ਕਿਤੇ ਢਾਂਚੇ ਲਈ ਠੀਕ ਨਹੀਂ ਹੈ। ਸਭ ਨੂੰ ਰਾਈਟ ਹੈ, ਕੋਈ ਵੀ ਆਪਣਾ ਇੰਡੀਆ ਵਿੱਚ ਕਿੱਥੇ ਵੀ ਰੈਜ਼ੀਡੈਂਸ ਰੱਖ ਸਕਦਾ ਔਰ ਕਿੱਥੇ ਵੀ ਐਡਮਿਸ਼ਨ, ਪੜ੍ਹਾਈ, ਆਪਣਾ ਰੋਜ਼ਗਾਰ, ਆਪਣਾ ਸਕਿੱਲ ਹੈ ਜਿਹੜਾ ਉਹ ਲੈ ਸਕਦਾ ਤੇ ਕਰ ਸਕਦਾ। ਕਿਤੇ ਨਾ ਕਿਤੇ ਇੱਕ ਵੱਡਾ ਫੈਸਲਾ, ਔਰ ਆਉਣੇ ਵਾਲੇ ਸਮੇਂ 'ਚ ਇਹੀ ਫੈਸਲਾ ਸੁਪਰੀਮ ਕੋਰਟ ਦਾ, ਕਿਉਂਕਿ ਸੁਪਰੀਮ ਕੋਰਟ ਹੈ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦਾ ਇੱਕ ਫੈਸਲਾ ਹੈ, ਇਹ ਨਜ਼ੀਰ ਵੀ ਬਣੇਗੀ।
ਉਮੇਸ਼, ਯਾਨੀ ਕਿ ਕੋਈ ਵੀ ਜੇਕਰ ਵਿਦਿਆਰਥੀ ਪੋਸਟ ਗ੍ਰੈਜੂਏਸ਼ਨ ਮੈਡੀਕਲ ਦੇ ਵਿੱਚ ਕਰਨਾ ਚਾਹੁੰਦਾ ਹੈ ਤਾਂ ਹੁਣ ਉਹ ਕਿਸੇ ਤਰੀਕੇ ਦੀ ਕੋਈ ਵੀ ਡੋਮੀਸਾਈਲ ਰਿਜ਼ਰਵੇਸ਼ਨ ਨਹੀਂ ਹੋਵੇਗੀ, ਕਿਸੇ ਵੀ ਜਗ੍ਹਾ ਤੇ, ਮਤਲਬ ਭਾਰਤ ਦੇ ਕਿਸੇ ਵੀ ਸੂਬੇ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਜਾ ਸਕਦੀ ਹੈ।
ਜੀ ਬਿਲਕੁਲ, ਦੇਖੋ ਜੇ ਕੋਰਟ ਦੇ ਫੈਸਲੇ ਨੂੰ ਸਮਝਿਆ ਜਾਏ ਤਾਂ ਇਹ ਇਹ ਗੱਲ ਸਾਫ਼ ਹੈ, ਇਹੀ ਗੱਲ ਕਹੀ ਗਈ ਹੈ ਕਿ ਭਾਰਤ ਇੱਕ ਦੇਸ਼ ਹੈ, ਇਸ ਦੇਸ਼ ਦਾ ਕੋਈ ਨਾਗਰਿਕ ਹੈ, ਉਹ ਕਿਸੇ ਰੈਜ਼ੀਡੈਂਸ ਬੇਸ ਡੋਮੀਸਾਈਲ ਐਗਜ਼ਿਸਟ ਨਹੀਂ ਕਰਨਾ ਚਾਹੀਦਾ, ਉਸ ਬੰਧਨ ਵਿੱਚ ਨਹੀਂ ਹੋਣਾ ਚਾਹੀਦਾ। ਤਾਂ ਕਿਤੇ ਨਾ ਕਿਤੇ ਜਦੋਂ ਸੁਪਰੀਮ ਕੋਰਟ ਦਾ ਕੋਈ ਜੱਜਮੈਂਟ ਆ ਜਾਂਦਾ ਹੈ ਉਹ ਤਾਂ ਫਿਰ ਉਹ ਇੱਕ ਨਜ਼ੀਰ ਬਣ ਜਾਂਦੀ ਹੈ। ਉਹੀ ਮੈਂ ਜ਼ਿਕਰ ਕੀਤਾ, ਜੇ ਕੱਲ੍ਹ ਨੂੰ ਮੰਨ ਲਓ ਕੋਈ ਇੱਦਾਂ ਦੇ ਇਸ਼ੂ ਆਉਂਦਾ ਵੀ ਹੈ ਤਾਂ ਇਹ ਜੱਜਮੈਂਟ ਦਿਖਾਈ ਜਾ ਸਕਦੀ ਹੈ, ਔਰ ਕੋਰਟ 'ਚ ਵੀ ਕਈ ਵਾਰ ਮੰਨ ਲਓ ਕੇਸ ਵੀ ਆ ਜਾਂਦਾ ਹੈ, ਮੰਨ ਲਓ ਕੋਈ ਸੰਸਥਾਨ ਨਹੀਂ ਮੰਨਦਾ, ਤਾਂ ਸੁਪਰੀਮ ਕੋਰਟ ਦੇ ਇਸ ਫੈਸਲੇ ਦੀ ਜੱਜਮੈਂਟ ਕਿਤੇ ਨਾ ਕਿਤੇ ਉਸ ਵਿਦਿਆਰਥੀਆਂ ਨੂੰ ਜਾਂ ਉਹਨਾਂ ਗਰੁੱਪ ਵਿਦਿਆਰਥੀਆਂ ਨੂੰ ਰਾਹਤ ਦੇ ਸਕਦੀ ਹੈ। ਲੇਕਿਨ ਇੱਕ ਫੈਸਲਾ ਵੱਡੇ ਲੈਵਲ ਤੇ ਹੈ ਤਾਂ ਨੈਚੁਰਲੀ ਸਾਰੇ ਸੰਸਥਾਨਾਂ ਕੋਲ ਵੀ ਇਹਨਾਂ ਦੀ ਕਾਪੀ ਕਈ ਵਾਰ ਚਲੀ ਜਾਂਦੀ ਹੈ। ਲੇਕਿਨ ਉਹੀ ਗੱਲ ਹੈ, ਬਹੁਤ ਇੰਪੋਰਟੈਂਟ ਤੁਹਾਡਾ ਸਵਾਲ ਵੀ ਹੈ, ਜਵਾਬ ਹੈ ਕਿ ਆਉਣ ਵਾਲੇ ਸਮੇਂ 'ਚ ਇਹੀ ਫੈਸਲਾ ਨਜ਼ੀਰ ਬਣੇਗਾ।
ਜੀ ਉਮੇਸ਼, ਇੱਕ ਸੁਪਰੀਮ ਕੋਰਟ ਦੇ ਲਈ ਵੀ ਅਹਿਮ ਜੋ ਟਿੱਪਣੀ ਕੀਤੀ ਗਈ ਹੈ ਕਿ ਰਾਜ ਕੋਟੇ ਦੀਆਂ ਸੀਟਾਂ ਨੀਟ ਮੈਰਿਟ ਤੇ ਭਰੀਆਂ ਜਾਣ, ਇਸ ਦਾ ਕੀ ਮਤਲਬ, ਇਸ ਦੇ ਬਾਰੇ ਵਿਸਤਾਰ ਦੇ ਨਾਲ ਜਾਣਕਾਰੀ ਦਿਓ।
ਦੇਖੋ, ਜਿਹੜੀ ਰਾਜ ਕੋਟੇ ਦੀ ਸੀਟਾਂ ਦਾ ਜ਼ਿਕਰ ਕੀਤਾ ਗਿਆ ਕਿ ਨੀਟ ਮੈਰਿਟ ਤੇ ਭਰੀ ਜਾਣ, ਇੱਕ ਟੈਸਟ ਜਦੋਂ ਵੀ ਕੋਈ ਨੀਟ ਹੁੰਦਾ ਹੈ ਕਿ ਉਸ ਮੈਰਿਟ ਵਿੱਚ ਜਿਹੜੇ ਜਿਹੜੇ ਸਟੂਡੈਂਟ ਆ ਚੁੱਕੇ ਨੇ, ਇਹ ਨਹੀਂ ਕਿ ਖਾਲੀ ਸਿਰਫ quota ਹੈ ਤੇ ਕੋਟੇ ਵਾਲਿਆਂ ਨੂੰ ਦੇਤਾ। ਉਹਦੇ ਵਿੱਚ ਇਹਦੇ ਸਾਫ਼ ਕਿਹਾ ਕਿ ਨੀਟ ਮੈਰਿਟ ਜਿਹੜਾ ਹੈਗਾ ਉਸ ਬੇਸ ਤੇ ਤੁਸੀਂ ਉਹ ਕੋਟੇ ਨੂੰ ਫੜੋਗੇ, ਕਿਉਂਕਿ ਹਰ ਇੱਕ ਸਟੇਟ 'ਚ ਮੰਨ ਲਓ ਕੋਈ quota ਹੈ, ਹਰ ਇੱਕ ਕੋਟੇ 'ਚ ਕੁਝ ਕੋਈ ਐਨ ਆਰ ਆਈ ਕੋਟੇ ਦੀ ਆਪਾਂ ਕਈ ਵਾਰ ਗੱਲ ਕਰ ਦਿੰਦੇ ਹਾਂ, ਉਹ ਵੀ ਕਈ ਵਾਰ ਕੇਸ ਅਸੀਂ ਦੇਖੇ ਹਾਂ ਕਿ ਐਨ ਆਰ ਆਈ quota ਜੇ ਪੂਰਾ ਨਹੀਂ ਹੁੰਦਾ ਤਾਂ ਉਹਦੇ ਵਿੱਚ ਜਨਰਲ ਕੋਟੇ ਵਾਲੇ ਨੂੰ ਵੀ ਆ ਜਾਂਦਾ ਹੈ ਜਾਂ ਹੋਰ ਕਈ ਲੋਕਾਂ ਨੂੰ ਵੀ ਦੇ ਦਿੱਤੀ ਜਾਂਦੀ ਹੈ ਛੂਟ ਆਪਣੇ ਲੈਵਲ ਤੇ। ਕਈ ਵਾਰ ਰੂਲ ਰੈਗੂਲੇਸ਼ਨ ਵੀ ਚੇਂਜ ਹੁੰਦੇ ਦੇਖੇ ਆ। ਤਾਂ ਇਹ ਕੋਰਟ ਨੇ ਸਾਫ਼ ਕਰਤਾ ਕਿ ਜਿਹੜਾ ਰਾਜ ਕੋਟੇ ਵਾਲੀ ਗੱਲ ਹੈ, ਇਹਦੇ ਵਿੱਚ ਜਿਹੜਾ ਮੈਰਿਟ ਵਿੱਚ ਆਏਗਾ, ਨੀਟ ਮੈਰਿਟ ਵਿੱਚ ਆਏਗਾ, ਉਹਦੇ ਹੀ ਸਟੂਡੈਂਟਸ ਨੂੰ ਐਡਮਿਸ਼ਨ ਦਿੱਤੀ ਜਾਏਗੀ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਅਸਲ medical ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਇਹ ਅਹਿਮ ਖਬਰ ਹੈ। ਆ ਪੀਜੀ medical ਦੇ ਵਿੱਚ ਡੋਮੀਸਾਈਲ ਰਿਜ਼ਰਵੇਸ਼ਨ ਗੈਰ ਸੰਵਿਧਾਨਿਕ ਹੈ। ਸੁਪਰੀਮ ਕੋਰਟ ਨੇ ਪੀਜੀ ਦੇ ਵਿੱਚ ਡੋਮੀਸਾਈਲ quota ਜੋ ਕਿ ਖਤਮ ਕਰ ਦਿੱਤਾ। ਡੋਮੀਸਾਈਲ quota ਆਰਟੀਕਲ ਚੌਦਾਂ ਦੀ ਉਲੰਘਣਾ ਸੁਪਰੀਮ ਕੋਰਟ ਦੇ ਵੱਲੋਂ ਇਹ ਵੀ ਵੱਡੀ ਟਿੱਪਣੀ ਕੀਤੀ ਗਈ। ਨਾਲ ਹੀ ਕਿਹਾ ਗਿਆ ਕਿ ਰਾਜ ਕੋਟੇ ਦੀਆਂ ਸੀਟਾਂ ਨੀਟ ਮੈਰਿਟ ਤੇ ਭਰੀਆਂ ਜਾਣ।